ਚੱਲ ਭਾਈ ਗੁਰਜੀਤ ਸਿੰਘ ਗਰਚਾ, ਸੋਨਾ ਗਰਚਾ, ਜਸਵੀਰ ਸਿੰਘ ਖਬਾਚੋ, ਸੋਢੀ ਘਟਾਰੋ। ਇਹ ਪਹਿਲਾ ਬੋਲ ਜਿਹੜਾ ਅੰਦਰ ਰਣਜੀਤ ਸਿੰਘ ਸਹੋਤਾ ਕੈਨੇਡਾ ਬਾੜੀਆ, ਹਰਜੀਤ ਸਿੰਘ ਗੋਗਾ ਬਾੜੀਆ, ਸੁੱਖਾ ਨਾਗਰਾ ਗੋਲੇ ਜੋਧਾ, ਗੋਗਾ ਬੇੜੀਆ, ਚੌਧਰੀ ਕੇਵਲ ਸਤਿਆਣਾ। ਜੱਗੀ ਬਾਮੀਆਂ ਜੱਸਾ। ਗੱਡੀ ਦਾ ਸਮਾਂ ਗੌਰ ਨਾਲ। ਟਾਇਰ ਗੱਡੀ ਦਾ, ਗੱਡੀ ਦਾ ਸਮਾਂ ਗੌਰ ਨਾਲ। ਟਾਇਰ ਗੱਡੀ ਦਾ। ਉੱਡਦੀ ਧੂੜ ਦਿਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰ ਗਿਆ ਜੀ ਪੂਰੇ 56 ਸੈਕਿੰਡ ਦੀ, ਪੂਰੇ 56 ਸੈਕਿੰਡ ਦਾ ਸਮਾਂ ਲਾਇਆ ਬਲਦਾਂ ਨੇ, ਪੂਰੇ 56 ਸੈਕਿੰਡ ਦੇ। ਖਾਲਸਾ ਜੀ ਬਾਹਰ ਦੇ।